ਮੇਰਾ ਨਾਮ ਐਡਵੋਕੇਟ ਰਕੇਸ਼ ਸ਼ਰਮਾ ਜੀ। ਦੇਖੋ, ਸਾਡੇ ਕੋਲ ਵਕੀਲਾਂ ਦੇ ਕੋਲ ਕੋਈ ਵੀ ਆਪਣੇ ਇਨਕਮ ਦਾ ਸੋਰਸ ਕੋਈ ਨਹੀਂ ਹੁੰਦਾ ਜੀ ਇੱਥੇ ਬਾਰ ਬਾਰ ਨੂੰ ਰਨ ਕਰਨ ਵਾਸਤੇ। ਉਹ ਸਾਡੇ ਮੈਂਬਰਸ ਜਿਹੜਾ ਅਸੀਂ ਮੰਥਲੀ ਸਾਡਾ ਇੱਕ ਚੰਦਾ ਹੁੰਦਾ ਆ, ਉਹਦੇ ਉੱਤੋਂ ਹੀ ਸਾਡਾ ਜਿਹੜੇ ਖਰਚੇ ਅਸੀਂ ਮੰਥਲੀ ਚੰਦੇ ਦੇ ਉੱਤੋਂ ਹੀ ਸਾਡੇ ਖਰਚੇ ਪਾਰਕਿੰਗ ਦੇ ਹੋਣ, ਅ, ਸਫਾਈ ਦੇ ਹੋਣ, ਚੈਂਬਰਾਂ ਦੀ ਮੇਨਟੇਨੈਂਸ ਦੇ ਹੋਣ, ਅਸੀਂ ਉਸੇ ਚੀਜ਼ਾਂ ਤੋਂ ਸਾਰੇ ਖਰਚੇ ਨਿਕਲਦੇ ਆ। ਸਰਕਾਰਾਂ ਵੱਲੋਂ ਸਾਨੂੰ ਕੋਈ ਵੀ ਫੈਸਿਲਿਟੀ ਨਹੀਂ ਦਿੱਤੀ ਜਾਂਦੀ, ਜਦ ਕਿ ਅਸੀਂ ਕੋਈ ਵੀ ਨਵਾਂ ਕੇਸ ਜਦੋਂ ਦਾਇਰ ਕਰਦੇ ਆ, ਉਹਦੇ ਉੱਤੇ ਬਕਾਇਦਾ ਫੀਸ ਕੋਡ ਵਗੈਰਾ ਲਾਏ ਲਾਏ ਜਾਂਦੇ ਨੇ, ਵੈਲਫੇਅਰ ਟਿਕਟਾਂ ਲਗਾਈਆਂ ਜਾਂਦੀਆਂ ਨੇ ਸਾਡੇ ਵੱਲੋਂ, ਜਿਹੜੀਆਂ ਕਿ ਸਰਕਾਰੀ ਖਜ਼ਾਨੇ 'ਚ ਜਾਂਦੀਆਂ ਨੇ। ਪਰ ਸਰਕਾਰ ਵੱਲੋਂ ਨਾ ਤਾਂ ਸਾਡੇ ਨਵੇਂ ਆਉਣ ਵਾਲੇ ਜਿਹੜੇ ਯੰਗ ਲਾਇਰਸ ਆਉਂਦੇ ਨੇ, ਨਾ ਤੇ ਉਹਨਾਂ ਨੂੰ ਕੋਈ ਸਟਾਈਫੰਡ ਵਗੈਰਾ, ਜਿਵੇਂ ਪਹਿਲਾਂ ਵੀ ਸਾਡੇ ਸੀਨੀਅਰ ਵਕੀਲ ਸਾਹਿਬ ਨੇ ਗੱਲ ਕੀਤੀ ਆ, ਨਾ ਤੇ ਉਹਨਾਂ ਨੂੰ ਕੋਈ ਸਟਾਈਫੰਡ ਮਿਲਦਾ ਹੈ, ਨਾ ਹੀ ਸਾਡੇ ਕਿਤੇ ਵਕੀਲ ਸਾਹਿਬ ਜਿਹੜੇ ਕੋਈ ਵਕਾਲਤ ਕਰਨ ਤੋਂ ਬਾਅਦ ਕੋਈ ਵਕਾਲਤ ਛੱਡਦੇ ਨੇ, ਨਾ ਹੀ ਉਹਨਾਂ ਦੇ ਵਾਸਤੇ ਕੋਈ ਪੈਨਸ਼ਨ ਦਾ ਕੋਈ ਪ੍ਰਬੰਧ ਹੈਗਾ। ਅਨਫੋਰਚੂਨੇਟਲੀ ਜਿੰਨੀ ਦੇਰ ਤੱਕ ਵਕੀਲ ਵਕਾਲ- ਵਕਾਲਤ ਕਰਦਾ ਵਾ, ਕੰਮ ਚੱਲਦਾ। ਜਦੋਂ ਕਈ ਵਾਰੀ ਅਨਫੋਰਚੂਨੇਟ ਇਨਸੀਡੈਂਟ ਹੋ ਜਾਂਦੇ ਆ ਯੰਗ ਏਜ ਦੇ ਵਿੱਚ ਜਾਂ ਕਿਸੇ ਤਰੀਕੇ ਨਾਲ ਕਿਸੇ ਦੀ ਕੋਈ ਡੈਥ ਹੋ ਜਾਂਦੀ ਆ, ਉਸ ਤੋਂ ਬਾਅਦ ਵੀ ਸਰਕਾਰ ਵੱਲੋਂ ਕੋਈ ਮਦਦ ਕਿਸੇ ਨੂੰ ਨਹੀਂ ਮਿਲਦੀ, ਕਿਉਂਕਿ ਸਾਡੇ ਹੁਣ ਬੜੇ ਲਿਮਟਿਡ ਸੋਰਸ ਨੇ ਬਾਰਾਂ ਦੇ ਵਿੱਚ। ਅਸੀਂ ਜਿੰਨਾ ਕੁ ਸਾਡੇ ਕੋਲ ਸੋਰਸ ਹੁੰਦੇ ਨੇ, ਉਹਦੇ ਮੁਤਾਬਕ ਅਸੀਂ ਆਪਣੇ ਮੈਂਬਰ ਦੀ, ਉਹਦੇ ਪਰਿਵਾਰ ਦੀ ਮਦਦ ਜ਼ਰੂਰ ਕਰਦੇ ਹਾਂ, ਪਰ ਕੋਈ ਐਕਸੀਡੈਂਟਲ ਕਲੇਮ ਸਾਨੂੰ ਨਹੀਂ ਮਿਲਦਾ, ਕੋਈ ਡੈਥ ਕਲੇਮ ਸਰਕਾਰ ਵੱਲੋਂ ਸਾਨੂੰ ਨਹੀਂ ਮਿਲਦਾ, ਯੰਗ ਲਾਇਰਸ ਨੂੰ ਕੋਈ ਸਟਾਈਫੰਡ ਸਾਨੂੰ ਨਹੀਂ ਮਿਲਦਾ। ਅਸੀਂ ਬਾਰ-ਬਾਰ ਸਾਡੀਆਂ ਰਿਪਰੈਜ਼ੈਂਟੇਸ਼ਨਾਂ ਇਸ ਮੁ- ਮੁੱਦੇ ਦੇ ਉੱਤੇ ਹਾਈ ਕੋਰਟ ਨੂੰ ਵੀ ਅਸੀਂ ਭੇਜੀਆਂ, ਅ, ਵੱਖਰੀਆਂ ਵੱਖਰੀਆਂ ਜਦੋਂ ਸਰਕਾਰਾਂ ਬਣਦੀਆਂ ਉਹਨਾਂ ਨੂੰ ਵੀ ਅਸੀਂ ਇਹ ਰਿਪਰੈਜ਼ੈਂਟੇਸ਼ਨਾਂ ਭੇਜੀਆਂ ਨੇ ਕਿ ਸਾਡੇ ਸੀਨੀਅਰ ਮੈਂਬਰਸ ਦੀ ਉਹਦੀ ਪੈਨਸ਼ਨ ਦਾ ਪ੍ਰਬੰਧ ਕੀਤਾ ਜਾਵੇ, ਯੰਗ ਲਾਇਰਸ ਦੇ ਸਟਾਈਫੰਡ ਦਾ ਪ੍ਰਬੰਧ ਕੀਤਾ ਜਾਵੇ, ਇੰਜਰਡੀ ਇੰਜਰੀ ਕੇਸਾਂ ਦੇ ਵਿੱਚ ਇੰਜਰਡ ਹੋਣ ਵਾਲੇ ਮੈਂਬਰ ਨੂੰ ਉਹਨਾਂ ਦੀ ਮਦਦ ਕੀਤੀ ਜਾਵੇ, ਡੈਥ ਕੇਸਾਂ ਦੇ ਵਿੱਚ ਮਦਦ ਕੀਤੀ ਜਾਵੇ, ਪਰ ਅਜੇ ਤੱਕ ਇਹਦੇ ਨਾਲ ਦਾ ਕੁਝ ਨਹੀਂ। ਇਹ ਬੜੀ ਵਧੀਆ ਤੁਸੀਂ ਗੱਲ ਕੀਤੀ ਹੈ। ਇੱਕ ਮੀਡੀਆ ਹੀ ਅੱਜ ਕੱਲ੍ਹ ਐਸਾ ਹਥਿਆਰ ਹੈ ਜਿੱਥੋਂ ਕੋਈ ਵੀ ਗੱਲ ਕਿਸੇ ਵੀ ਫੋਰਮ ਤੋਂ ਬੜੀ ਦੂਰ ਤੱਕ ਜਾ ਸਕਦੀ ਹੈ। ਤੇ ਅਸੀਂ ਇੱਕ ਵਾਰ ਨਹੀਂ, ਬਾਰ-ਬਾਰ ਸਾਡੀਆਂ ਬਾਰਾਂ ਨੇ ਵੀ, ਸਾਡੀ ਜਿਹੜੀ ਪੇਰੈਂਟ ਬਾਡੀ ਹੈਗੀ ਹੈ Bar Council of Punjab and Haryana, ਉਹਨਾਂ ਨੇ ਵੀ ਬਾਰ-ਬਾਰ ਅਸੀਂ ਇਹ ਮੁੱਦੇ ਜਿਹੜੇ ਹੈਗੇ ਆ ਵੱਖਰੇ ਵੱਖਰੇ ਫੋਰਮ ਦੇ ਉੱਤੇ ਉਠਾਏ ਨੇ, ਪਰ ਅੱਜ ਤੱਕ ਕਿਸੇ ਵੀ ਸਰਕਾਰ ਦੇ ਕੰਨ ਤੇ ਕੋਈ ਜੂੰ ਨਹੀਂ ਸਰਕੀ, ਕਿਸੇ ਨੇ ਕੁਝ ਨਹੀਂ ਦਿੱਤਾ। ਇਹ ਸਾਡੀ ਬਾਰ ਦੀ ਇਹ ਬੜੀ ਖੂਬਸੂਰਤੀ ਆ ਕਿ ਕਿਸ ਨੇ ਕਿਸ ਨੂੰ ਵੋਟ ਪਾਈ ਹੈ, ਇਸ ਚੀਜ਼ ਦਾ ਕੋਈ ਅਸਰ ਨਹੀਂ ਹੁੰਦਾ। ਬੜੇ ਪਿਆਰ ਆਰਾਮ ਦੇ ਨਾਲ ਬੈਠ ਕੇ ਅਸੀਂ ਸਾਰੇ ਜਣੇ ਆਪਸ ਦੇ ਵਿੱਚ ਆਪਣੇ ਇੱਕ ਰਿਟਰਨਿੰਗ ਅਫਸਰ ਚੁਣਦੇ ਆ, ਉਹ ਅੱਗੇ ਆਪਣੀ ਨਾਲ ਇੱਕ ਟੀਮ ਚ ਦੋ ਚਾਰ ਮੈਂਬਰ ਹੋਰ ਲੈ ਕੇ ਟੀਮ ਬਣਾ ਕੇ ਬੜੇ ਪੀਸਫੁਲ ਤੇ ਬੜੇ ਸ਼ਾਂਤਮਈ, ਤੁਸੀਂ ਹੁਣ ਵੀ ਦੇਖ ਰਹੇ ਹੋ ਪਿੱਛੇ ਜਿਹੜੀ ਬਿਲਡਿੰਗ ਉਹਦੇ ਅੰਦਰ ਵੋਟਾਂ ਪੈ ਰਹੀਆਂ, ਬੜੇ ਸ਼ਾਂਤਮਈ ਤਰੀਕੇ ਦੇ ਨਾਲ ਵੋਟਾਂ ਪੈ ਰਹੀਆਂ ਨੇ, ਕੋਈ ਐਸੀ ਕੋਈ ਗੱਲ ਨਹੀਂ। ਚਾਰ ਵਜੇ ਤੱਕ ਪੋਲਿੰਗ ਹੋਣੀ ਆ, ਜਿੰਨੇ ਕੁ ਬੰਦੇ ਲਾਈਨ 'ਚ ਹੋਣਗੇ ਉਹ ਖਤਮ ਹੋਣ ਤੋਂ ਬਾਅਦ, ਉਸ ਤੋਂ ਬਾਅਦ ਅੱਠ ਸੌ ਸਤਾਰਾਂ ਸਾਡੇ ਮੈਂਬਰ ਨੇ ਟੋਟਲ, ਤੇ ਸੌ ਪਰਸੈਂਟ ਤਾਂ ਪੋਲਿੰਗ ਨਹੀਂ ਹੋਏਗੀ, ਜਿੰਨੇ ਹੀ ਹੋਣਗੇ ਇੱਕ ਦੋ ਘੰਟੇ ਦੇ ਵਿੱਚ ਵਿੱਚ ਸਾਰੇ ਰਿਜ਼ਲਟ ਆ ਜਾਣਗੇ।
ਹਾਂਜੀ, ਪ੍ਰਕਾਸ਼ ਸਿੰਘ ਸੈਣੀ ਮੇਰਾ ਨਾਮ ਜੀ, ਐਡਵੋਕੇਟ। ਮੇਰੇ ਹਿਸਾਬ ਨਾਲ ਡਿਵੈਲਪਮੈਂਟ ਤਾਂ ਖੈਰ ਹੋਈ ਹੈ, ਡਿਵੈਲਪਮੈਂਟ ਤੋਂ ਇਹ ਨਹੀਂ ਇਨਕਾਰ ਕੀਤਾ ਜਾ ਸਕਦਾ, ਡਿਵੈਲਪਮੈਂਟ ਹੋਈ ਆ, ਪਰ ਜਿਸ ਅ, ਢੰਗ ਨਾਲ ਪੂਰੀ ਹੋਣੀ ਚਾਹੀਦੀ ਉਸ ਢੰਗ ਨਾਲ ਨਹੀਂ ਹੋਈ, ਜ਼ਿਆਦਾ ਨਹੀਂ ਹੋਈ। ਇਹਦੇ ਵਿੱਚ ਸਾਰੇ ਹੀ ਅਸੀਂ ਜ਼ਿੰਮੇਵਾਰ ਹਾਂ ਟੋਟਲੀ।
ਇਹ ਇਹ ਪ੍ਰੋਬਲਮ ਜ਼ਰੂਰ ਹੈ। ਹੁਣ ਦੇਖੋ, ਜਿਹੜੀ ਨਵੀਂ ਟੀਮ ਆਂਦੀ ਹੈ, ਉਹਦੇ ਅੱਗੇ ਜ਼ਰੂਰ ਰੱਖਾਂਗੇ ਕਿ ਇਸ ਪ੍ਰੋਬਲਮ ਨੂੰ ਜ਼ਰੂਰ ਹੱਲ ਕੀਤਾ ਜਾਵੇ। ਇੱਕ ਵੇਖਾ ਬੇਸਿਕ ਸਾਡੀ ਇਹੀ ਮੇਨ ਜਿਹੜਾ ਹੈ ਹੱਲ ਕਰਨ ਵਾਲਾ ਹੈਗਾ ਮਾਮਲਾ ਹੈਗਾ ਔਰ ਇਹਦੇ ਬਾਰੇ ਧਿਆਨ ਰੱਖਣਾ ਚਾਹੀਦਾ। ਮੈਂ ਤੇ ਇੱਥੋਂ ਤੱਕ ਹੈ ਕਿ ਜਿਹੜੇ ਲਿਟੀਗੈਂਟਸ ਹੈ, ਲੇਡੀਜ਼, ਜੈਂਟਸ, ਉਹਨਾਂ ਸਾਰਿਆਂ ਵਾਸਤੇ ਸੈਪਰੇਟ ਹੋਣਾ ਚਾਹੀਦਾ ਤੇ ਬਕਾਇਦਾ ਉੱਤੇ ਅ, ਲਿਖਤ ਹੋਣੀ ਚਾਹੀਦੀ ਹੈ ਤਾਂ ਕਿ ਲੋਕੀ ਅਮ, ਉੱਥੇ ਉਸ ਢੰਗ ਨਾਲ ਪਹੁੰਚ ਸਕਣ ਤੇ ਉਹਦੀ ਸਫਾਈ ਵੀ ਜਿਹੜੀ ਰੈਗੂਲਰ ਜਿਹੜੀ ਆ, ਉਹਦੇ ਵਿੱਚ ਬੰਦੇ ਪੱਕੇ ਹੋਣੇ ਚਾਹੀਦੇ ਆ ਤੇ ਫੇਰ ਹੋ ਸਕਦਾ।
ਹਾਂ ਸਰ, ਆਪਣਾ।
ਅਜਾਇਬ ਸਿੰਘ ਹੁੰਦਲ ਐਡਵੋਕੇਟ। ਇਹਦੇ ਵਿੱਚ ਐਡਮਿਨਿਸਟ੍ਰੇਸ਼ਨ ਦਾ ਵੀ ਹਾਲ ਹੈਗਾ, ਸਾਡੀ ਬਾਰ ਦਾ ਵੀ ਹੈਗਾ। ਸਾਰੇ ਪਾਸੇ ਤੋਂ ਸਰਕਾਰਾਂ ਜਿਹੜੀਆਂ ਨੇ, ਉਹ ਵੀ ਅੱਜ ਕੱਲ ਕੰਮ ਠੀਕ ਨਹੀਂ ਕਰ ਰਹੀਆਂ ਤੇ ਹਰ ਬੰਦਾ ਜਿਹੜਾ ਵਾ ਉਹ ਲਾਲਚੀ ਹੋ ਗਿਆ। ਜਿਹੜਾ ਵੀ ਕੋਈ ਕਿਸੇ ਕੁਰਸੀ ਤੇ ਬੈਠਾ, ਉਹ ਆਪਣੀ ਡਿਊਟੀ ਠੀਕ ਤਰੀਕੇ ਨਾਲ ਨਹੀਂ ਨਿਭਾ ਰਿਹਾ। ਨਹੀਂ ਮਿਲਦੀ।
ਨਹੀਂ ਮਿਲਦੀ। ਕਿਹੜੀ ਕਿਹੜੀ ਸਹੂਲਤਾਂ ਸਰ?
ਸਾਡੀ ਲਾਇਬ੍ਰੇਰੀ ਅਪ ਟੂ ਡੇਟ ਚਾਹੀਦੀ ਆ, ਜਿਹੜੀ ਕਿ ਉਹ ਨਹੀਂ ਹੈਗੀ। ਫਿਰ ਉਹਦੇ ਵਿੱਚ ਹੋਰ ਫੈਸਿਲਿਟੀਜ਼, ਜਿੱਦਾਂ ਨਵੇਂ ਬੱਚੇ ਆਉਂਦੇ ਨੇ, ਉਹਨਾਂ ਨੂੰ ਸਟਾਈਫਨ ਚਾਹੀਦਾ ਵਾ। ਬਹੁਤ ਮੁਸ਼ਕਲ ਆ ਅੱਜ ਕੱਲ੍ਹ ਦਾ ਵਕਾਲਤ ਦਾ ਕੰਮ ਚਲਾਉਣਾ ਜਿਹੜਾ, ਬਹੁਤ ਮੁਸ਼ਕਲ ਆ। ਨਫਰੀ ਜਿਹੜੀ ਆ ਬੱਚਿਆਂ ਦੀ ਬਹੁਤ ਜ਼ਿਆਦੀ ਹੋ ਗਈ ਆ। ਸਾਡਾ ਜਿਹੜਾ ਅ, ਗੁਰਦਾਸਪੁਰ ਏਰੀਆ ਵਾ, ਬਾਕੀ ਏਰੀਆ ਨਾਲੋਂ ਬੈਕਵਰਡ ਆ। ਇੱਥੇ ਇੰਡਸਟਰੀ ਕੋਈ ਨਹੀਂ ਹੈਗੀ, ਬਿਜ਼ਨਸ ਕੋਈ ਨਹੀਂ ਹੈਗਾ, ਸਿਰਫ ਪੇਂਡੂ ਏਰੀਆ ਉੱਤੇ ਡਿਪੈਂਡ ਕਰਦੇ ਆ। ਇਸ ਕਰਕੇ ਇੱਥੇ ਸਾਡੀ ਇਹ ਕੋਈ ਬਹੁਤਾ ਵਧੀਆ ਗੱਲ ਨਹੀਂ ਹੈਗੀ। ਵਕੀਲ ਜਿਹੜੇ ਨੇ, ਇਹ ਆਲਮੋਸਟ ਸੁਸਾਇਟੀ ਨੂੰ ਪ੍ਰੋਟੈਕਟ ਕਰਦੇ ਆ। ਕੋਈ ਵੀ ਕਿਸੇ ਨਾਲ ਵਧੀਕੀ ਹੁੰਦੀ ਆ, ਪੁਲਿਸ ਦੇ ਮਹਿਕਮੇ 'ਚ ਹੋ ਜੇ, ਕਿਸੇ ਮਹਿਕਮੇ 'ਚ ਹੋ ਜੇ, ਕਿਤੇ ਵੀ ਵਧੀਕੀ ਹੁੰਦੀ ਆ ਤੇ ਉਹਦਾ ਜਿਹੜਾ ਬਾਂਹ ਫੜਦੇ ਆ, ਵਕੀਲ ਫੜਦੇ ਆ। ਅਗਰ ਵਕੀਲ ਨਾ ਹੋਣ, ਜਿਹੜਾ ਕੋਈ ਮਾੜਾ ਮੋਟਾ ਜਸਟਿਸ ਮਿਲਦਾ, ਉਹ ਵੀ ਨਾ ਮਿਲੇ। ਇਹ ਤੇ ਜਦੋਂ ਆਉਣਗੇ ਫੇਰ ਹੀ ਪਤਾ ਲੱਗੇਗਾ ਕੀ ਕਰਦੇ ਆ। ਅਸੀਂ ਤੇ ਹੋਪ ਦੇ ਨਾਲ ਹੀ ਵੋਟ ਪਾਉਣੀ ਆ। ਜਿਹੜਾ ਕੋਈ ਨਵਾਂ ਬੰਦਾ ਆਵੇਗਾ, ਉਹ ਉਹਦੀ ਜਿਹੜੀ ਦਿਆਨਤਦਾਰੀ ਆ, ਇਮਾਨਦਾਰੀ ਆ, ਉਹ ਕੀ ਕਰਦੇ ਆ, ਕੀ ਨਹੀਂ ਕਰਦੇ, ਇਹ ਤੇ ਆਉਣ ਤੇ ਪਤਾ ਲੱਗੇਗਾ।
ਜੋਗਿੰਦਰ ਸਿੰਘ ਕਲੇਰ ਐਡਵੋਕੇਟ। ਅ, ਮੇਰੇ ਫੇਵਰ 'ਚ ਸਾਰੀ ਬਾਰ ਚੱਲ ਰਹੀ ਆ।
ਕਿਹੜੇ ਕਿਹੜੇ ਤੁਹਾਡੇ ਅੱਗੇ ਕੈਂਡੀਡੇਟ ਖਲੋਤੇ?
ਹਾਂਜੀ।
ਕਿਹੜੇ ਕਿਹੜੇ ਖਲੋਤੇ ਅੱਗੇ ਅੱਗੇ ਵਿਰੋਧੀ?
ਅੱਗੇ ਖਲੋਤਾ ਜੀ ਇੱਕ ਅ, ਰਾਜਪਾਲ ਸਿੰਘ ਆ, ਇੱਕ ਨਰਪਿੰਦਰ ਸਿੰਘ ਲੇਹਲ ਆ।
ਤੇ ਜਿੱਤ ਪ੍ਰਾਪਤ ਪੂਰੀ ਆਪਣੀ?
ਹਾਂ, ਪੂਰੀ ਜਿੱਤ ਪ੍ਰਾਪਤ।
ਰਾਜਪਾਲ ਸਿੰਘ ਐਡਵੋਕੇਟ। ਮੈਂ ਬੋਲ ਮੁੱਦਾ ਇਹ ਹੈ ਕਿ ਵਕੀਲਾਂ ਦੀ ਸੁਣਵਾਈ ਹੋਏ, ਅੰਦਰ ਜਾਣ ਕੋਰਟ ਜਿਹੜੇ ਇੱਜ਼ਤ ਮਿਲੇ, ਬੱਚਿਆਂ ਨੂੰ ਇੱਜ਼ਤ ਮਿਲੇ, ਇਹੀ ਮੈਂ ਚਾਹੁੰਦਾ ਵਾਂ। ਕਿਸੇ ਛੋਟ ਮੈਂ ਜਿਹੜੇ ਵੀ ਜੂਨੀਅਰ ਆਉਂਦੇ ਆ, ਉਹਨਾਂ ਨੂੰ ਪੂਰੀ ਰਿਸਪੈਕਟ ਮਿਲੇ ਬਾਹਰ। ਇਹ ਗੱਲ ਤੁਹਾਡੀ ਬਿਲਕੁਲ ਠੀਕ ਆ। ਇਹਦੇ ਬਾਰੇ ਗੌਰ ਨਾਲ ਸੋਚਿਆ ਜਾਏਗਾ ਤੇ ਇਹਦੀ ਸਫਾਈ ਦਾ ਧਿਆਨ ਰੱਖਿਆ ਜਾਏਗਾ। ਵਕੀਲਾਂ ਦੀਆਂ ਫੈਸਿਲਿਟੀਆਂ ਵਕੀਲਾਂ ਦੀ ਡਿਮਾਂਡ ਮੁਤਾਬਕ ਹੋਣਗੀਆਂ। ਜੋ ਵਕੀਲ ਡਿਮਾਂਡ ਕਰਨਗੇ, ਉਹਨਾਂ ਦੀ ਪੂਰੀ ਪੂਰੀ ਮਦਦ ਕਰਾਂਗੇ।
ਤੇ ਪ੍ਰਧਾਨ ਜੀ,
ਤੇ ਤਿੰਨ ਘੰਟੇ ਪ੍ਰਧਾਨ ਹੈ ਜੀ।
ਤੇ ਤੁਹਾਨੂੰ ਆਪਣੀ ਪੂਰੀ ਉਮੀਦ ਹੈ ਕਿ ਸਫਲਤਾ ਮਿਲੇਗੀ?
ਮੈਂ ਕਿਹਾ ਵਾਹਿਗੁਰੂ ਕਿਰਪਾ ਕਰਨਗੇ।
ਜੀ।
ਮੈਂ ਨਰਪਿੰਦਰਪਾਲ ਸਿੰਘ ਲੇਹਲ, candidate for the post of president। ਅੱਜ ਸਾਡੇ ਇੱਥੇ ਬਾਰ ਐਸੋਸੀਏਸ਼ਨ ਦੀਆਂ ਚੋਣਾਂ ਚੱਲ ਰਹੀਆਂ ਨੇ। ਬੜੇ ਸ਼ਾਂਤੀਪੂਰਵਕ ਮਾਹੌਲ 'ਚ, ਵਧੀਆ ਇੱਕ ਭਾਈਚਾਰੇ ਸਾਂਝ ਦੇ ਵਿੱਚ ਵੋਟਾਂ ਪੈ ਰਹੀਆਂ ਨੇ। ਤੇ ਮੇਰੀ ਅਪੀਲ ਆ ਬਾਕੀ ਵੀ ਜਿਹੜੇ ਮੈਂਬਰ ਰਹਿੰਦੇ ਨੇ ਕਿ ਉਹ ਵੱਧ ਤੋਂ ਵੱਧ ਗਿਣਤੀ 'ਚ ਆਉਣ ਤੇ ਆਪਣਾ ਜਿਹੜਾ ਵੋਟ ਦਾ ਰਾਈਟ ਆ, ਉਹਨੂੰ ਕਾਸਟ ਕਰਨ। ਧੰਨਵਾਦ। ਵੇਖੋ ਜੀ, ਜਿਹੜਾ ਰਿਕੁਆਇਰਡ ਤਜਰਬਾ ਵਾ, ਉਹ ਸਾਡੇ ਕੋਲ ਹੈਗਾ। ਬਾਕੀ ਇਨਸਾਨ ਸਾਰੀ ਜ਼ਿੰਦਗੀ ਸਿੱਖਦਾ ਕੋਈ ਨਾ ਕੋਈ। ਜੇ ਸਾਨੂੰ ਬਾਰ ਇੰਨੇ ਜੋਗਾ ਕਰਦੀ ਆ, ਮੌਕਾ ਦਿੰਦੀ ਆ, ਤਾਂ ਅਸੀਂ ਅੱਗੇ ਬਾਰ ਦੇ ਵਧੀਆ ਭਵਿੱਖ ਵਾਸਤੇ ਉਪਰਾਲੇ ਕਰਾਂਗੇ ਤੇ ਬਾਰ ਦੇ ਹਰ ਮੈਂਬਰ ਨਾਲ ਸੁੱਖ ਦੁੱਖ 'ਚ ਖੜਾਂਗੇ ਜੀ। ਬਾਥਰੂਮ ਆਪਾਂ ਦੁਬਾਰਾ ਤਿਆਰ ਕਰਾ ਕੇ ਉੱਥੇ ਪੱਕਾ ਇੱਕ ਠੇਕੇਦਾਰ ਰੱਖਾਂਗੇ, ਜਿਹੜਾ ਉਹਨਾਂ ਨੂੰ ਰੈਗੂਲਰ ਸਫਾਈ ਕਰੇਗਾ। ਦੋ ਅਸੀਂ ਸਵੀਪਰ ਵੱਧ ਰੱਖਾਂਗੇ ਉੱਥੇ। ਉਹਦੇ ਵਾਸਤੇ ਅਸੀਂ ਪੰਜਾਬ ਸਰਕਾਰ ਕੋਲ ਵੀ ਤੇ ਸੈਂਟਰ ਗਵਰਨਮੈਂਟ ਕੋਲ ਵੀ ਮੰਗ ਕਰਾਂਗੇ, ਆਪਣੇ ਜਿਹੜੇ ਡੈਲੀਗੇਸ਼ਨ ਲੈ ਕੇ ਜਾਵਾਂਗੇ ਵੀ ਜਿਹੜੇ ਪੰਜ ਸਾਲ ਦੀ ਪ੍ਰੈਕਟਿਸ ਵਾਲੇ ਹੈਗੇ ਨੇ ਬੱਚੇ, ਉਹਨਾਂ ਨੂੰ ਅਸੀਂ ਕੋਈ ਨਾ ਕੋਈ ਇਨਸੈਂਟਿਵ ਜ਼ਰੂਰ ਦਈਏ ਪਰ ਮੰਥ ਕਿ ਉਹਨਾਂ ਉਮੀਦ ਪੂਰੀ ਆ ਜੀ, ਬਾਕੀ ਪ੍ਰਮਾਤਮਾ ਦੇ ਹੱਥ ਆ ਜੀ।
ਸਰ, ਮੇਰਾ ਨਾਮ ਰੋਹਨ ਕੁਮਾਰ ਸ਼ਰਮਾ ਜੀ। ਸਭ ਤੋਂ ਪਹਿਲਾਂ ਤਾਂ sir, young representation, youth representation ਕਰਨ ਵਾਸਤੇ, ਸੈਕੰਡਲੀ ਰਿਲੇਸ਼ਨ ਜਿਹੜਾ ਬਾਰ ਦਾ ਜੱਜਿਸ ਦਾ, ਉਹਨੂੰ ਹੋਰ ਇੰਪਰੂਵ ਕਰਨ ਵਾਸਤੇ। ਫਰਦਰ ਹੋਰ ਬਹੁਤ ਚੀਜ਼ਾਂ ਨੇ, ਕਮੀਆਂ ਤੇ ਨਹੀਂ ਕਹਿ ਸਕਦੇ, ਲੇਕਿਨ ਕੁਝ ਇੰਪਰੂਵਮੈਂਟਸ ਨੇ ਆਪਾਂ ਬਾਰ 'ਚ ਜਿਹੜੀ ਜ਼ਰੂਰ ਕਰਾਂਗੇ। ਸਟਰਗਲ ਤੇ ਹਰ ਫੀਲਡ 'ਚ ਸਟਰਗਲ ਕੇ ਚੱਲਦੇ ਆਉਂਦੇ ਆ। ਯੰਗ ਲਾਇਰਸ ਨੂੰ ਬਹੁਤ ਜ਼ਿਆਦਾ ਸਟਾਈਪੈਂਡਸ ਦੀ ਲੋੜ ਪੈਂਦੀ ਆ। ਉਹ ਇੱਥੇ ਕਿਤੇ ਵੀ ਕੋਈ ਸਪੋਰਟਿਵ ਉਹਦੇ ਵਾਸਤੇ ਨਹੀਂ ਹੈਗਾ, ਨਾ ਕੋਈ ਉਹਨੂੰ ਕਰਦਾ ਪਿਆ। ਤੇ ਬਾਰ ਕੌਂਸਲ ਅੱਗੇ ਮੇਰੀ ਮੰਗ ਸ਼ੁਰੂ ਤੋਂ ਰਹੀ ਆ, ਹੁਣ ਵੀ ਅੱਗੇ ਵੀ ਰਹੇਗੀ ਕਿ ਯੰਗ ਸਟੂਡੈਂਟਸ, ਜਿਹੜੇ ਯੰਗ ਬੱਚੇ ਆ ਰਹੇ, ਜਿਨ੍ਹਾਂ ਦੀ ਫੈਮਿਲੀ 'ਚ ਕੋਈ ਮੈਂਬਰ ਨਹੀਂ ਹੈਗਾ, ਉਹਨਾਂ ਨੂੰ ਕਿਸੇ ਨਾ ਕਿਸੇ ਫਾਈਨੈਂਸ਼ੀਅਲ ਹੈਲਪ ਚਾਹੀਦੀ। ਸਰ, ਫੀਮੇਲ ਐਡਵੋਕੇਟਸ ਨਾਲ ਵੀ ਉਨੀ ਰਿਪਰੈਜ਼ੈਂਟੇਸ਼ਨ ਆ ਜਿੰਨੀ ਮੇਲ ਰਿਪਰੈਜ਼ੈਂਟੇਸ਼ਨ ਹੈਗੀ ਹੈ ਜੀ। ਇਸ ਵਾਰੀ ਦੋ ਸੌ ਪਲੱਸ ਫੀਮੇਲ ਮੈਂਬਰਸ ਹੈਗੇ ਨੇ ਔਰ ਕੈਂਡੀਡੇਟ ਹਰ ਸਾਲ ਫੀਮੇਲ ਕੈਂਡੀਡੇਟ ਵੀ ਕੰਟੈਸਟ ਕਰ ਰਹੇ ਨੇ ਤੇ ਉਹਨਾਂ ਦੀ ਸੁੱਖ ਸੁਵਿਧਾ ਵੱਲ ਹਮੇਸ਼ਾ ਧਿਆਨ ਰੱਖਦੀ ਆਈ ਆ ਬਾਰ, ਅੱਗੇ ਵੀ ਰੱਖਦੀ ਆਏਗੀ ਜੀ।
ਐਡਵੋਕੇਟ ਸਾਹਿਬ, ਆਪ ਜੀ ਦਾ ਪੂਰਾ ਨਾਮ?
ਨਰੇਸ਼ ਸਿੰਘ ਠਾਕੁਰ ਐਡਵੋਕੇਟ।
ਆ ਪ੍ਰਧਾਨ ਜੀ, ਤੁਸੀਂ ਇਸ ਤੋਂ ਪਹਿਲੇ ਬਾਰ ਦੇ ਪ੍ਰਧਾਨ ਰਹੇ ਹੋ, ਦੋ ਟਾਈਮ ਸ਼ਾਇਦ ਰਹੇ ਹੋ ਜੇ ਅਸੀਂ ਠੀਕ ਕਹੀਏ, ਤੇ ਤੁਹਾਡੇ ਟਾਈਮ ਤੇ ਵਿਕਾਸ ਜਿਹੜਾ ਹੋਇਆ ਤੇ ਉਸ ਤੋਂ ਬਾਅਦ ਅੱਗੇ ਕਿੰਨਾ ਕੁ ਵਿਕਾਸ ਹੋਇਆ?
ਜੀ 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 ਮੋਸਟਲੀ ਜਿਹੜੀ ਵੀ ਬਾਰ ਦੇ ਆਫੀਸ਼ੀਅਲ ਬੰਦੇ ਆ, ਬਾਰ ਦੀ ਬਿਹਤਰੀ ਲਈ ਕੰਮ ਕਰਦੇ ਆ ਔਰ ਕੰਮ ਇਹ ਹਮੇਸ਼ਾ ਹੀ ਹੁੰਦਾ ਰਿਹਾ ਔਰ ਬਿਲਕੁਲ ਅੱਛੇ ਤਰੀਕੇ ਨਾਲ ਹੁੰਦਾ ਰਿਹਾ। ਅੱਜ ਇਲੈਕਸ਼ਨ ਹੈ, ਅੱਜ ਵੀ ਬਹੁਤ ਹੀ ਪਿਆਰ ਭਰੇ ਮਾਹੌਲ ਦੇ ਵਿੱਚ, ਬੜੇ ਸ਼ਾਂਤਮਈ ਮਾਹੌਲ ਦੇ ਵਿੱਚ ਇਲੈਕਸ਼ਨ ਹੋ ਰਿਹਾ ਔਰ ਉਮੀਦ ਕਰਦੇ ਆ ਕਿ ਜਿਹੜਾ ਵੀ ਕੈਂਡੀਡੇਟ, ਸਾਡੇ ਵੋਟਰ ਜਿਹੜੇ ਆ, ਸਾਡੇ ਵਕੀਲ ਸਾਹਿਬਾਨ ਬਹੁਤ ਸੁ- ਸ- ਸੁਚੱਜੇ ਆ, ਬਹੁਤ ਸਮਝ ਬੂਝ ਵਾਲੇ ਆ, ਜਿਹੜਾ ਵੀ ਕੈਂਡੀਡੇਟ ਚੁਣਨਗੇ ਬਹੁਤ ਹੀ ਸਿਆਣਪ ਨਾਲ ਚੁਣਨਗੇ।
ਕੀ ਆਸਾਂ ਆਪਣਾ ਆਸਾਂ ਕੀ ਉਹਨਾਂ?
ਹਾਂਜੀ, ਬਾਰ ਦੇ ਕਾਫੀ ਕੰਮ ਹੈਗੇ ਆ ਜਿਹੜੇ ਇੱਕ ਤੇ ਰੂਟੀਨ ਵਰਕ ਹੁੰਦੇ ਆ, ਜਿਹੜਾ ਸਾਡਾ ਜੁਡੀਸ਼ੀਅਰੀ ਨਾਲ ਕੰਮ ਹੁੰਦਾ, ਰੂਟੀਨ ਸਾਡੇ ਕੰਮ ਹੁੰਦੇ ਆ, ਉਹਨਾਂ 'ਚ ਕਈ ਔਕੜਾਂ ਆਉਂਦੀਆਂ, ਉਹ ਸਾਡੇ ਜਿਹੜੇ ਆਫਿਸ ਬੇਅਰਰ ਹੁੰਦੇ ਆ, ਉਹਨਾਂ ਨੇ ਉਹਨਾਂ ਨੂੰ ਅਹ, ਸਾਡੀਆਂ ਜਿਹੜੀਆਂ ਸੋਲਵ ਕਰਨ ਦੇ ਵਿੱਚ ਮਦਦ ਕਰਨੀ ਹੁੰਦੀ ਆ। ਕੋਈ ਸਾਡੀਆਂ ਡਿਵੈਲਪਮੈਂਟਸ ਦੇ ਨਾਲ ਹੈਗੀਆਂ, ਜੋ ਸਮੇਂ-ਸਮੇਂ ਦੇ ਮੁਤਾਬਕ ਹੋਏਗੀ। ਮੈਨੂੰ ਉਮੀਦ ਹੈ ਕਿ ਸਾਡਾ ਜਿਹੜਾ ਵੀ ਹੁਣ ਬਣੇਗਾ ਹਾਊਸ, ਉਹ ਉਹਨੂੰ ਜ਼ਰੂਰ ਧਿਆਨ 'ਚ ਰੱਖ ਕੇ ਕੰਮ ਕਰੇਗਾ।
ਤੇ ਪ੍ਰਧਾਨ ਜੀ, ਆਮ ਤੌਰ ਤੇ ਗੱਲ ਹੈ ਕਿ ਜਿਹੜੇ ਲੋਕ ਹੁੰਦੇ ਆ ਬਾਹਰ, ਉਹਦੀ ਲਾਸਟ ਹੋਪ ਜਿਹੜੀ ਆ ਵਕੀਲ ਦੇ ਉੱਤੇ ਡਿਪੈਂਡ ਕਰਦੀ ਹੈਗੀ ਆ, ਤੇ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਬਿਲਕੁਲ ਠੀਕ ਹੈ ਜੀ।
ਇਹ ਗੱਲ ਤੇ ਇੱਕ ਪਰੰਪਰਾ ਵੀ ਜੇ ਕਿਸੇ ਨੂੰ ਕਿਤੇ ਇਨਸਾਫ ਨਹੀਂ ਮਿਲਦਾ ਤੇ ਉਹਨੂੰ ਅਦਾਲਤ ਦਾ ਦਰਵਾਜ਼ਾ ਖੜਕਾਉਣਾ ਪੈਂਦਾ, ਔਰ ਅਦਾਲਤ ਦੇ ਵਿੱਚ ਜਿਹੜੇ ਵਕੀਲ ਆ ਉਹੀ ਅਹਿਮ ਯੋਗਦਾਨ ਜਿਹੜਾ ਦਿੰਦੇ ਆ। ਔਰ ਮੈਂ ਇਸ ਗੱਲ ਨੂੰ ਕਹਿਣ ਵਿੱਚ ਕੋਈ ਗੁਰੇਜ਼ ਨਹੀਂ ਕਰਦਾ ਕਿ ਸਾਡੇ ਵਕੀਲ ਸਾਹਿਬਾਨ ਬਹੁਤ ਅੱਛੇ ਔਰ ਸੁਚੱਜੇ ਢੰਗ ਦੇ ਨਾਲ ਜਿਹੜੀ ਆ ਲੋਕਾਂ ਦੀ ਸੇਵਾ ਕਰਦੇ ਆ। ਚਲੋ ਸਾਡਾ ਇਹ ਪੇਸ਼ਾ ਹੈ, ਸਾਨੂੰ ਸਾਡਾ ਇਕਨੋਮਿਕਲ ਬੈਨੀਫਿਟ ਵੀ ਇੱਥੋਂ ਹੁੰਦਾ ਹੈ, ਫਿਰ ਵੀ ਸਾਡੀ ਜਿਹੜੀ ਕਲਾਸ ਹੈ ਵਕੀਲਾਂ ਦੀ, ਇਹ ਸਮਾਜ ਦੀ ਸੇਵਾ ਲਈ ਬਹੁਤ ਉਚੇਚੇ ਤੌਰ ਤੇ ਤਿਆਰ ਰਹਿੰਦੀ ਔਰ ਹਮੇਸ਼ਾ ਕੰਮ ਕਰਦੀ ਹੈ।
ਪ੍ਰਧਾਨ ਜੀ, ਇਹ ਜਿਹੜਾ ਟ੍ਰਾਇੰਗੂਲਰ ਕੰਟੈਸਟ ਹੋਣ ਜਾ ਰਿਹਾ ਵਾ, ਇਹਦੇ ਵਿੱਚ ਮਤਲਬ ਕਿ ਤੁਸੀਂ ਮੰਨਦੇ ਹੋ ਕਿ ਜਿਹੜਾ ਟ੍ਰਾਇੰਗੂਲਰ ਕੰਟੈਸਟ ਜਿਹੜਾ ਵਾ ਇੱਕ ਤੌਰ ਤੇ ਬਹੁਤ ਫਾਇਦੇਦਾਰ ਫਾਇਦੇਦਾਰ ਗੱਲ ਹੈਗੀ ਹੈ?
ਬਿਲਕੁਲ ਠੀਕ ਹੈ ਜੀ, ਕਿਉਂਕਿ ਹਰ ਕੈਂਡੀਡੇਟ, ਹਰ ਜਿਹੜਾ ਸਾਡਾ ਵਕੀਲ ਹੈਗਾ, ਸਾਡਾ ਭਾਈਚਾਰਾ ਹੈਗਾ, ਇਹਨਾਂ ਨੂੰ ਇਲੈਕਸ਼ਨ ਲੜਨ ਦੀ, ਪ੍ਰਧਾਨ ਲਈ ਖੜੇ ਹੋਣ ਦੀ ਜਿਹੜੀ ਹੈ ਇਹਨਾਂ ਨੂੰ ਪੂਰਾ ਰਾਈਟ ਹੈ। ਉਹ ਟ੍ਰਾਇੰਗੂਲਰ ਫਾਈਟ ਹੋਣ ਦੇ ਵਿੱਚ ਜਿਹੜਾ ਹੈਗਾ ਨਾ ਸਾਨੂੰ ਮੌਕਾ ਮਿਲਦਾ ਦੇਖਣ ਦਾ, ਜ਼ਿਆਦਾ ਕੈਂਡੀਡੇਟ ਹੋਣ ਕਰਕੇ ਸਾਡੇ ਕੋਲ ਜਿਹੜੀ ਹੈ ਇੱਕ ਆਪਸ਼ਨਸ ਹੁੰਦੀਆਂ, ਔਰ ਇਸ ਕਰਕੇ ਅੱਛਾ ਹੈ।
ਪ੍ਰਧਾਨ ਜੀ, ਜਿਹੜੀ ਫੀਮੇਲ ਐਡਵੋਕੇਟਸ ਨੇ ਉਹਨਾਂ ਬਾਰੇ ਸੁੱਖ ਸੁਵਿਧਾਵਾਂ ਬਾਰੇ ਕੀ ਕਹਿਣਾ ਚਾਹੋਗੇ?
ਫੀਮੇਲ ਐਡਵੋਕੇਟਸ ਜਿਹੜੀਆਂ ਹੈਗੀਆਂ, ਪਹਿਲਾਂ ਅਸੀਂ ਇੱਕ ਜਿਹੜੀ ਹੈ ਜੁਆਇੰਟ ਸੈਕਟਰੀ ਦੀ ਸੀਟ ਰਿਜ਼ਰਵ ਕੀਤੀ ਸੀ ਮਤਾ ਪਾਸ ਕਰਕੇ, ਲੇਕਿਨ ਉਹ ਇਸ ਵਾਰ ਸ਼ਾਇਦ ਉਸ ਗੱਲ ਦੇ ਉੱਤੇ ਬਾਰ ਕੌਂਸਲ ਦੇ ਜਿਹੜੇ ਨਿਯਮ ਆ ਉਹਨਾਂ ਦੇ ਮੁਤਾਬਕ ਜਿਹੜਾ ਇਲੈਕਸ਼ਨ ਕਰਵਾਇਆ ਜਾ ਰਿਹਾ ਤੇ ਉਹ ਜਿਹੜਾ ਬਹੁਤ ਅੱਛਾ।
ਹੁਣ ਕਿਹੜੀਆਂ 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 ਕਮੀਆਂ ਇਸ ਲਈ ਜਿਹੜੀ ਰਹਿ ਗਈ, ਜਿਹਨੂੰ ਪਹਿਲ ਦੇ ਆਧਾਰ ਤੇ ਠੀਕ ਹੋਣੀ ਚਾਹੀਦੀਆਂ?
ਸਾਡੇ ਬਾਰ ਦੇ ਵਿੱਚ ਵੈਸੇ ਤੇ ਮੋਸਟਲੀ ਬੜਾ ਵਧੀਆ ਸਾਡੀ ਲਾਇਬ੍ਰੇਰੀ ਨੂੰ ਲੈ ਕੇ ਸਾਡਾ ਜਿਹੜਾ ਆਪਣਾ ਕਾਮਨ ਹਾਲ ਹੈਗਾ, ਜਿਹੜਾ ਆਫਿਸ ਹੈਗਾ ਬਾਰ ਦਾ, ਇਹਦੇ ਵਾਸਤੇ ਸਾਡੀਆਂ ਕੁਝ ਮੰਗਾਂ ਹੈਗੀਆਂ। ਦੇਖੋ, ਉਮੀਦ ਕਰਦੇ ਹਾਂ ਕਿ ਜਿਹੜੇ ਵੀ ਕੈਂਡੀਡੇਟ ਵਿਜੇਈ ਹੋਣਗੇ ਉਹ ਸਾਡੀਆਂ ਮੰਗਾਂ ਨੂੰ ਲੈ ਕੇ ਕੰਮ ਕਰਨਗੇ।
ਪ੍ਰਧਾਨ ਜੀ, ਪ੍ਰੈਸ ਦੇ ਨੋਟਿਸ 'ਚ ਇੱਕ ਆਇਆ ਕਿ ਜਿਹੜੇ ਤੁਹਾਡੇ ਬਾਥਰੂਮ ਆ ਉੱਥੇ ਇੰਨੀ ਬੈਡ ਸਮੈਲ ਆਉਂਦੀ ਹੈ, ਅਸੀਂ ਅੱਜ ਵੀ ਦੇਖਿਆ, ਪਹਿਲੇ ਵੀ ਦੇਖਿਆ ਕਿ ਅਕਸਰ ਉਹ ਇਹ ਕਮੀ ਆ ਜਿਹੜੀ, ਇਹਨੂੰ ਕਿਸ ਤਰ੍ਹਾਂ ਕੀਤਾ ਜਾਏ?
ਦੇਖੋ, ਜਿਹੜਾ ਤੇ ਮੈਂ ਆਪਣੇ ਟਾਈਮ ਦੀ ਗੱਲ ਕਰਾਂ, ਅਸੀਂ ਸਪੈਸ਼ਲ ਅਰੇਂਜਮੈਂਟ ਕੀਤਾ ਸੀਗਾ। ਦੇਖੋ, ਖਰਚੇ ਹੁੰਦੇ ਆ ਹਰ ਚੀਜ਼ ਦੇ ਉੱਤੇ, ਕਿ ਫੰਡਸ 'ਤੇ ਡਿਪੈਂਡ ਹੁੰਦਾ, ਔਰ ਅਸੀਂ ਉਮੀਦ ਕਰਦੇ ਹਾਂ ਵੀ ਆਉਣ ਵਾਲੇ ਜਿਹੜੇ ਆ ਇਹ ਫੰਡਸ ਨੂੰ ਲੈ ਕੇ ਜਨਰੇਟ ਕਰਨਗੇ ਫੰਡ ਔਰ ਕੋਸ਼ਿਸ਼ ਕਰਨਗੇ ਵੀ ਇਹ ਅਜਿਹੀਆਂ ਜਿਹੜੀਆਂ ਚੀਜ਼ਾਂ ਉਹ ਦੂਰ ਹੋ ਜਾਣ।
ਮੇਰਾ ਨਾਮ ਹਰਪਾਲ ਸਿੰਘ ਗਿੱਲ ਹੈ ਜੀ। ਬਾਰ ਦੇ ਵਿੱਚ ਦੇਖੋ ਜੀ, ਬਹੁਤ ਸਾਰੀਆਂ ਕਮੀਆਂ ਨੇ ਜਿਨ੍ਹਾਂ ਨੂੰ ਦੂਰ ਕਰਨ ਦੀ ਬਹੁਤ ਜ਼ਿਆਦਾ ਲੋੜ ਹੈ। ਇੱਕ ਤੇ ਜਿਹੜਾ ਜੱਜਿਸ ਦਾ ਤੇ ਬਾਰ ਦਾ ਤੇ ਬੈਂਚ ਦਾ ਰਿਲੇਸ਼ਨ ਆ, ਉਹਨੂੰ ਬੈਟਰ ਕਰਨ ਵਾਸਤੇ, ਤਾਂ ਕਿ ਤਾਲਮੇਲ ਨਾਲ ਕੰਮ ਸਹੀ ਤਰੀਕੇ ਨਾਲ ਅੱਗੇ ਚੱਲ ਸਕੇ ਤੇ ਕੋਰਟਾਂ ਦਾ ਕੰਮ ਵੀ ਸੁਚਾਰੂ ਢੰਗ ਨਾਲ ਚਲਾਇਆ ਜਾ ਸਕੇ, ਉਹਦੇ ਵਾਸਤੇ ਬੈਟਰਮੈਂਟ ਵਾਸਤੇ ਕਮੇਟੀ ਦਾ ਗਠਨ ਕੀਤਾ ਜਾਏਗਾ, ਜਿਹੜੀ ਇੱਕ ਤਾਲਮੇਲ ਕਮੇਟੀ ਇੱਕ ਮੁਲਾਜ਼ਮਾਂ ਦੇ ਨਾਲ ਵੀ ਬਣਾਈ ਜਾਵੇਗੀ, ਤਾਂ ਕਿ ਸਾਰੇ ਵਕੀਲਾਂ ਦੇ ਕੰਮ ਸਮੇਂ ਸਿਰ ਤੇ ਸਹੀ ਤਰੀਕੇ ਨਾਲ ਨਿਪਟਾਏ ਜਾਣ। ਮੈਂ ਬਾਰ ਵਾਸਤੇ ਮੈਡੀਕਲ ਫੈਸਿਲਿਟੀ ਲਿਆਉਣ ਦੀ ਪੂਰੀ ਕੋਸ਼ਿਸ਼ ਕਰਾਂਗਾ, ਕਿਉਂਕਿ ਮੈਡੀਕਲ ਫੈਸਿਲਿਟੀ ਦੀ ਬਹੁਤ ਕਮੀ ਹੈ, ਤੇ ਇੱਕ ਗਰੁੱਪ ਇੰਸ਼ੋਰੈਂਸ ਦੀ, ਕਿਉਂਕਿ ਜਦ ਕਈ ਵਕੀਲ ਬਿਮਾਰ ਹੋ ਜਾਏ ਜਾਂ ਉਹਦੀ ਅ, ਇਲਾਜ ਵਾਸਤੇ ਫੰਡਸ ਦੀ ਬਹੁਤ ਕਮੀ ਪੈ ਜਾਂਦੀ ਹੈ ਕਈ ਵਾਰ, ਬਾਰ ਵੱਲੋਂ ਜਾਂ ਬਾਰ ਕੌਂਸਲ ਵੱਲੋਂ ਬਹੁਤ ਦੇਰ ਹੋ ਜਾਂਦੀ ਹੈ। ਇਮੀਡੀਏਟਲੀ ਸਹਾਇਤਾ ਪ੍ਰੋਵਾਈਡ ਹੋਏ ਉਹਨੂੰ ਜਦੋਂ ਕਿਸੇ ਤੇ ਕੋਈ ਬਿਪਤਾ ਹੋਏ।